ਕਹਿੰਦਾ ਜੀ ਮੈਨੂੰ ਮੱਖੀਆਂ ਦੀ ਪਤਾ, ਕੋਈ ਮੈਂ ਮੱਖੀਆਂ ਦੀ ਮਰਦਮਸ਼ੁਮਾਰੀ ਕਰਦਾ? ਮੈਂ ਕਿਹਾ ਤੈਨੂੰ ਨਹੀਂ ਪਤਾ? ਤੂੰ ਕਹਿੰਦਾ ਸਭ ਕੁਝ ਇਨਸਾਨ ਹੀ ਹੈ, ਹੋਰ ਕੁਝ ਵੀ ਨਹੀਂ ਹੈ, ਤੈਨੂੰ ਇਤਨਾ ਵੀ ਨਹੀਂ ਪਤਾ ਵੀ ਕਲਕੱਤੇ ਵਿੱਚ ਮੱਖੀਆਂ ਕਿਤਨੀਆਂ ਹਨ? ਕਹਿੰਦਾ ਨਹੀਂ। ਚਲੋ ਮੈਂ ਕਿਹਾ ਦੂਸਰੀ ਗੱਲ ਇਹ ਦੱਸ ਵੀ ਮੱਛਰ ਦੇ ਦਾਣੇ ਕਿਤਨੇ ਨੇ? ਕਹਿੰਦਾ ਇਹ ਵੀ ਮੈਨੂੰ ਨਹੀਂ ਪਤਾ। ਇਹ ਵੀ ਤੈਨੂੰ ਨਹੀਂ ਪਤਾ। ਅੱਛਾ ਇਹ ਦੱਸ ਵੀ ਜਿਸ ਜ਼ਮੀਨ ਤੇ ਆਪਾਂ ਬੈਠੇ ਹਾਂ, ਆਖਿਰ ਇਸ ਜ਼ਮੀਨ ਨੂੰ ਆਪਾਂ ਪੁੱਟੀਏ ਤਾਂ ਦੱਸ ਸਕਦਾ ਹੈ ਵੀ ਪਾਣੀ ਕਿਤਨੇ ਫੁੱਟ ਤੇ ਨਿਕਲੇਗਾ, ਰਸਤੇ 'ਚ ਪਾਂਡੂ ਕਿੱਥੇ ਆਵੇਗਾ, ਰੋਡ ਕਿੱਥੇ ਆਉਣਗੇ, ਰੇਤ ਕਿੱਥੇ ਆਵੇਗੀ, ਇਹ ਸਭ ਦੱਸ ਸਕਦਾ ਮੈਨੂੰ? ਕਹਿੰਦੇ ਜੀ ਮੈਨੂੰ ਇਸ ਗੱਲ ਦਾ ਕੀ ਪਤਾ ਹੈ। ਮੈਂ ਕਿਹਾ ਠੀਕ ਹੈ, ਚਲੋ ਇਹ ਵੀ ਤੈਨੂੰ ਨਹੀਂ ਪਤਾ। ਮੈਂ ਕਿਹਾ ਤੂੰ ਇਹ ਦੱਸ ਸਕਦਾ ਵੀ ਮੇਰੀ ਜੇਬ ਦੇ ਵਿੱਚ ਕੁਝ ਪੈਸੇ ਹਨ, ਉਹ ਕਿਤਨੇ ਹਨ? ਕਹਿੰਦਾ ਇਹਦਾ ਦਾ ਵੀ ਮੈਨੂੰ ਨਹੀਂ ਪਤਾ ਹੈ। ਹਾਲਾਂਕਿ ਇਹ ਬੜੀ ਮਾਮੂਲੀ ਬਾਤ ਹੈ, ਇਹ ਕੋਈ ਐਸੀਆਂ ਬਾਤਾਂ ਨਹੀਂ ਹਨ ਕਿਸੇ ਦੀ ਜੇਬ ਦੇ ਵਿੱਚੋਂ ਪੈਸੇ ਦੱਸ ਦੇਣੇ, ਇਹ ਕੋਈ ਮਾਮੂਲੀ ਬਾਤ ਹੈ। ਜਿਨ੍ਹਾਂ ਲੋਕਾਂ ਨੂੰ ਹਿਪਨਾਟਿਜ਼ਮ ਆਉਂਦੀ ਹੈ ਉਹ ਸਭ ਦੱਸ ਦਿੰਦੇ ਹਨ। ਉਹ ਦੱਸ ਦੇਣਗੇ ਕਿ ਇੱਕ ਆਦਮੀ ਆ ਰਿਹਾ ਹੈ, ਉਹ ਕਿੱਥੇ ਜੁੱਤੀ ਉਤਾਰੇਗਾ, ਉਹ ਦੱਸਣਗੇ ਕਿਹੜੀ ਕੁਰਸੀ ਤੇ ਬੈਠੇਗਾ, ਕਿਹਦੇ ਨਾਲ ਗੱਲਬਾਤ ਸ਼ੁਰੂ ਕਰੇਗਾ, ਉਹ ਸਭ ਕੁਝ ਦੱਸਣਗੇ। ਤਾਂ ਮੇਰਾ ਕਹਿਣ ਤੋਂ ਕੀ ਮਤਲਬ ਹੈ, ਇਹ ਥੋੜੇ ਜਿਹੇ ਅਭਿਆਸ ਦੀਆਂ ਗੱਲਾਂ ਹਨ, ਇਹ ਕੋਈ ਮਾਮੂਲੀ ਬਾਤਾਂ ਹਨ। ਇਹਨੂੰ ਗੁਰਦੇਵ ਜੀ ਕਹਿੰਦੇ ਹਨ ਨਾਟਕ ਚੇਟਕ ਕੀਏ ਕੋ ਕਾਜਾ, ਪ੍ਰਭੂ ਲੋਗਨ ਕੋ ਆਵਤ ਲਾਜਾ। ਇਹ ਬੱਚਿਆਂ ਦੀਆਂ ਖੇਡਾਂ ਹਨ, ਇਹ ਮਾਮੂਲੀ ਬਾਤਾਂ ਹਨ, ਮਦਾਰੀਆਂ ਦੀਆਂ ਗੱਲਾਂ ਹਨ। ਤਾਂ ਮੈਂ ਉਹਨੂੰ ਕਿਹਾ ਵੀ ਮੇਰੀ ਜੇਬ ਦੇ ਪੈਸੇ, ਕਹਿੰਦਾ ਮੈਂ ਨਹੀਂ ਦੱਸ ਸਕਦਾ। ਮੈਂ ਉਹਨੂੰ ਫਿਰ ਇੱਕੋ ਹੀ ਗੱਲ ਕਹੀ ਵੀ ਤੈਨੂੰ ਨਹੀਂ ਪਤਾ ਕਿ ਕਲਕੱਤੇ 'ਚ ਮੱਖੀਆਂ ਕਿਤਨੀਆਂ, ਤੈਨੂੰ ਨਹੀਂ ਪਤਾ ਮੱਛਰ ਦੇ ਦਾਣੇ ਕਿਤਨੇ ਹਨ, ਤੈਨੂੰ ਨਹੀਂ ਪਤਾ ਵੀ ਕਿਤਨੇ ਫੁੱਟ ਤੇ ਪਾਣੀ ਨਿਕਲੇਗਾ, ਤੈਨੂੰ ਨਹੀਂ ਪਤਾ ਵੀ ਮੇਰੀ ਜੇਬ ਦੇ ਵਿੱਚ ਪੈਸੇ ਕਿਤਨੇ ਹਨ, ਪਰ ਇਹ ਤੈਨੂੰ ਕਿਸ ਤਰ੍ਹਾਂ ਪਤਾ ਲੱਗ ਗਿਆ ਕਿ ਰੱਬ ਨਹੀਂ ਹੈ? ਮੈਂ ਉਹਦੇ ਕੋਲੋਂ ਸਵਾਲ ਕੀਤਾ ਵੀ ਤੈਨੂੰ ਇਹ ਕਿਸ ਤਰ੍ਹਾਂ ਪਤਾ ਲੱਗ ਗਿਆ ਕਿ ਰੱਬ ਨਹੀਂ ਹੈ? ਮੈਂ ਕਿਹਾ ਕਿਸੇ ਕੋਲੋਂ ਸੁਣ ਲਈ ਹੈ ਗੱਲ, ਜਾਂ ਕਿਸੇ ਦੀ ਗਲਤ ਗੱਲ ਗਲਤ ਤਾਂ ਲਿਖੀ ਪੜ੍ਹੀ ਹੋਈ ਹੈ, ਲੇਕਿਨ ਤੈਨੂੰ ਪਤਾ ਨਹੀਂ ਹੈ ਕਿ ਰੱਬ ਹੈ ਜਾਂ ਨਹੀਂ ਹੈ। ਮੈਂ ਕਿਹਾ ਤੂੰ ਇਹ ਦੱਸ ਵੀ ਤੇਰੀ ਜੁਰਤ ਕਿਸ ਤਰ੍ਹਾਂ ਪਈ ਕਿ ਰੱਬ ਨਹੀਂ ਹੈ? ਜਿਹੜਾ ਆਦਮੀ ਵਕਾਲਤ ਨਹੀਂ ਪੜ੍ਹਿਆ ਹੋਇਆ ਉਹ ਵਕਾਲਤ ਦੇ ਮੁਤਲਕ ਆਪਣੀ ਰਾਏ ਦੇ ਸਕਦਾ ਹੈ? ਜਿਹੜਾ ਇਨਸਾਨ ਡਾਕਟਰੀ ਨਹੀਂ ਪੜ੍ਹਿਆ ਹੈ ਉਹ ਡਾਕਟਰੀ ਦੇ ਮੁਤਲਕ ਰਾਏ ਦੇ ਸਕਦਾ ਹੈ? ਜੋ ਇਨਸਾਨ ਡਰਾਈਵਰੀ ਨਹੀਂ ਜਾਣਦਾ ਹੈ ਉਹ ਡਰਾਈਵਰੀ ਦੇ ਮੁਤਲਕ ਰਾਏ ਦੇ ਸਕਦਾ ਹੈ? ਜੋ ਟੇਲਰ ਮਾਸਟਰ ਨਹੀਂ ਹੈ ਉਹ ਕੱਪੜੇ ਦੀ ਸਿਲਾਈ ਦੇ ਮੁਤਲਕ ਆਪਣੀ ਰਾਏ ਦੇ ਸਕਦਾ ਹੈ? ਅਗਰ ਇਨਸਾਨ ਕੋਈ ਵਕਾਲਤ ਨਹੀਂ ਜਾਣਦਾ, ਐਵੇਂ ਵਕਾਲਤ ਦੀ ਰਾਏ ਦਿੰਦਾ ਹੈ, ਤਾਂ ਉਸ ਰਾਏ ਨੂੰ ਮੰਨਦਾ ਕੌਣ ਹੈ? ਕੋਈ ਆਦਮੀ ਡਾਕਟਰੀ ਨਹੀਂ ਪੜ੍ਹਿਆ ਹੈ, ਐਵੇਂ ਡਾਕਟਰੀ ਦੀ ਰਾਏ ਦਿੰਦਾ ਹੈ, ਉਸ ਡਾਕਟਰੀ ਦੀ ਰਾਏ ਨੂੰ ਮੰਨਦਾ ਕੌਣ ਹੈ? ਅਗਰ ਕੋਈ ਡਰਾਈਵਰ ਨਹੀਂ ਹੈ, ਐਵੇਂ ਕਹੀ ਜਾਂਦਾ ਹੈ ਕਾਰ ਇਸ ਤਰ੍ਹਾਂ ਚਲਾਈਦੀ ਹੈ, ਉਹਨੂੰ ਕੌਣ ਮੰਨੇਗਾ? ਜੋ ਸਬਜੈਕਟ ਇਨਸਾਨ ਨੇ ਪੜ੍ਹਿਆ ਨਹੀਂ ਹੈ, ਜਿਸ ਦੇ ਅੰਦਰ ਉਹ ਸਪੈਸ਼ਲਿਸਟ ਨਹੀਂ ਹੈ, ਇਹ ਦੱਸ ਪ੍ਰਵੀਨ ਨਹੀਂ ਹੈ, ਸਿਆਣਾ ਨਹੀਂ ਹੈ, ਉਹਨੂੰ ਕੌਣ ਮੰਨੇਗਾ? ਮੈਂ ਕਿਹਾ ਫਰਜ਼ ਕਰ ਕਿ ਇੱਕ ਹਾਈ ਕੋਰਟ ਹੈ, ਸੁਪਰੀਮ ਕੋਰਟ ਹੈ, ਉੱਥੇ ਜੱਜਾਂ ਨੇ ਨਾਸਤਕਾਂ ਨੂੰ ਵੀ ਬੁਲਾ ਲਿਆ ਤੇ ਆਸਤਕਾਂ ਨੂੰ ਵੀ ਬੁਲਾ ਲਿਆ।
ਹੁਣ ਜੱਜ ਪੁੱਛਦਾ ਹੈ ਵੀ ਜਿਹੜੇ ਬਹਿਸ ਕਰਨਗੇ ਸੱਜਣ ਤੁਹਾਡੇ ਵਿੱਚੋਂ ਸਿਆਣੇ, ਨਾਸਤਕੋ ਤੁਸੀਂ ਉਹ ਅੱਗੇ ਕਰੋ ਤੇ ਆਸਤਕੋ ਤੁਸੀਂ ਵੀ ਕਰੋ। ਹੁਣ ਇੱਕ ਨਾਸਤਕ ਉੱਠ ਕੇ ਖੜਾ ਹੋ ਗਿਆ। ਜੱਜ ਨੇ ਪੁੱਛਿਆ, ਮੈਂ ਪੁੱਛਣਾ ਚਾਹੁੰਦਾ ਵੀ ਰੱਬ ਹੈ? ਉਹ ਕਹਿੰਦਾ ਨਹੀਂ। ਜੱਜ ਪੁੱਛਦਾ ਹੈ ਕਿ ਤੈਂ ਰੱਬ ਦੇ ਮੁਤਲਕ ਕਿਤਨੇ ਸਾਲ ਖਰਚ ਕੀਤੇ ਉਹਦੀ ਪੜ੍ਹਾਈ ਤੇ, ਕਿਤਨੀ ਐਨਰਜੀ ਤੇ ਕਿਤਨੀ ਮਨੀ, ਪੈਸੇ ਖਰਚ ਕੀਤੇ, ਤੂੰ ਇਹ ਮੈਨੂੰ ਪਹਿਲਾਂ ਦੱਸ ਦੇ। ਉਹ ਕਹਿੰਦਾ ਜੀ ਜਿਹੜੀ ਚੀਜ਼ ਹੈ ਹੀ ਨਹੀਂ ਤੇ ਮੈਂ ਉਸ ਤੇ ਕਿਉਂ ਟਾਈਮ ਵੇਸਟ ਕਰਾਂ, ਮੈਂ ਉਸ ਤੇ ਮਨੀ ਕਿਉਂ ਵੇਸਟ ਕਰਾਂ, ਮੈਂ ਐਨਰਜੀ ਕਿਉਂ ਵੇਸਟ ਕਰਾਂ? ਜੱਜ ਨੂੰ ਗੁੱਸਾ ਆਇਆ, ਉਹਨੇ ਜਿਹੜੀ ਉਹਦੀ ਉਹਦਾ ਰਿਟਨ ਸੀ ਉਹ ਫਾੜ ਕਰਕੇ ਰੱਦੀ ਦੀ ਟੋਕਰੀ ਵਿੱਚ ਸੁੱਟ ਦਿੱਤਾ। ਕਿਹਾ ਜਿਸ ਰਸਤੇ ਤੋਂ ਪਿਆ ਨਹੀਂ ਹੈ, ਜਿਸ ਰਸਤੇ ਦਾ ਤੈਂ ਅਧਿਐਨ ਨਹੀਂ ਕੀਤਾ, ਸਟੱਡੀ ਨਹੀਂ ਕੀਤੀ ਹੈ, ਉਸ ਰਸਤੇ ਦੇ ਮੁਤਲਕ ਮੂਰਖ ਤੂੰ ਰਾਏ ਕਿਸ ਤਰ੍ਹਾਂ ਦੇ ਸਕਦਾ ਹੈ? ਮੇਰਾ ਕਹਿਣ ਤੋਂ ਕੀ ਮਤਲਬ ਹੈ ਕਿ ਜਿਨ੍ਹਾਂ ਨੂੰ ਪਤਾ ਹੀ ਨਹੀਂ, ਜੋ ਇਸ ਰਸਤੇ ਤੇ ਪਏ ਨਹੀਂ, ਉਹ ਕਹੀ ਜਾਂਦੇ ਹਨ ਕਿ ਰੱਬ ਨਹੀਂ ਹੈ। ਪਿਆਰ ਨਾਲ ਬੋਲੋ ਸਤਨਾਮ। ਤੋ ਗੁਰਦੇਵ ਮਹਾਰਾਜ ਜੀ ਉਸ ਮਾਲਕ ਦੀਆਂ ਸਾਨੂੰ ਗੱਲਾਂ ਦੱਸ ਦਿੰਦੇ ਹਨ, ਕਹਿੰਦੇ ਹਨ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਐ ਪ੍ਰਭੂ, ਜੋ ਵੀ ਕੁਛ ਹੋ ਰਿਹਾ ਹੈ, ਜੋ ਘਟਨਾ ਘਟ ਰਹੀ ਹੈ ਮੇਰੇ ਅੰਦਰ, ਮੈਂ ਅੰਤਰਾਤਮੇ ਮਹਿਸੂਸ ਕਰਦਾ ਇਹ ਸਭ ਤੇਰੀ ਰਜ਼ਾ ਹੈ ਤੇ ਤੇਰੀ ਮਿਹਰਬਾਨੀ ਹੈ।